ਇੱਦਾਂ ਦੀ ਕੋਈ ਸਥਿਤੀ ਨਹੀਂ ਪੈਦਾ ਹੋਈ ਜਿੱਥੇ ਕੋਈ ਬਰੀਚ ਹੋ ਗਿਆ ਹੋਵੇ ਡੈਫੀਨਿਟਲੀ ਪਾਣੀ ਦਾ ਪੱਧਰ ਵਧੇਗਾ ਇਹਦਾ ਇੰਪੈਕਟ ਕੁਝ ਘੰਟੇ ਵੀ ਰਹੇਗਾ ਤੇ ਉਹਦੇ ਲਈ ਸਾਡੀ ਪੂਰੀ ਤਿਆਰੀ ਹੈ ਤੇ ਜਿੰਨੇ ਵੀ ਪਿੰਡ ਸਾਨੂੰ ਲੱਗਦੇ ਸੀਗੇ ਕਿ ਪ੍ਰਭਾਵਿਤ ਹੋ ਸਕਦੇ ਆ ਉੱਥੇ ਅਸੀਂ ਲੋਕਾਂ ਨੂੰ ਕੌਨਫੀਡੈਂਸ ਦੇ ਵਿੱਚ ਲੈ ਕੇ ਜਿਹੜਾ ਸਾਡਾ ਪਲਾਨ ਹੈ ਐਕਸ਼ਨ ਪਲਾਨ ਉਹ ਅਸੀਂ ਉਥੇ ਫੋਰ ਐਗਜ਼ਾਮਪਲ ਕੁਝ ਕਾਰ ਹੈਗੀਆਂ ਜਿਹੜੇ ਥੋੜੀ ਜਿਹੀ ਲੋ ਲਾਈਨ ਨੇ ਇਹ ਨਹੀਂ ਕਿ ਅਸੀਂ ਸਾਰੇ ਪਿੰਡ ਨੂੰ ਹੀ ਏਵੈਕੂਏਟ ਕਰ ਰਹੇ ਪਰ ਜਿਹੜੇ ਕੁਝ ਪਿੰਡ ਕੁਝ ਲੋਕ ਸੀਗੇ ਜਿਹੜੇ ਕਿ ਜ਼ਿਆਦਾ ਵਲਨਰੇਬਲ ਸੀਗੇ ਉਹਨਾਂ ਨੂੰ ਅਸੀਂ ਜ਼ਰੂਰ ਏਵੈਕੂਏਸ਼ਨ ਲਈ ਸਲਾਹ ਦਿੱਤੀ ਹੈਗੀ ਹੈ ਉਹਨਾਂ ਦੇ ਪਸ਼ੂਆਂ ਲਈ ਵੀ ਅਸੀਂ ਕਿਹਾ ਹੈ ਕਿ ਅਸੀਂ ਉੱਤੇ ਚਾਰਾ ਵੀ ਅਰੇਂਜ ਕੀਤਾ ਹੈ ਸਾਰੇ ਕੁਝ ਸਾਡਾ ਤਿਆਰ ਹੈ ਲੋਕਾਂ ਦਾ ਸਾਡੇ ਕੋਲ ਕਾਫੀ ਕੋਆਪਰੇਸ਼ਨ ਰਿਹਾ ਹੈ ਤੇ ਮੈਂ ਆਸ ਕਰਦੀ ਹਾਂ ਕਿ ਇਸੇ ਤਰੀਕੇ ਨਾਲ ਕੋਆਪਰੇਸ਼ਨ ਦੇ ਨਾਲ ਤੇ ਸਾਡੀ ਜੋ ਵੀ ਹਦਾਇਤਾਂ ਜਨਹਿਤ ਤੇ ਵਿੱਚ ਜਾਰੀ ਹੋ ਰਹੀਆਂ ਨੇ ਉਹਨਾਂ ਦੀ ਇਨ ਬਿਨ ਕੰਪਲਾਈਅੰਸ ਹੋਵੇ ਤਾਂ ਕੋਈ ਅਸੀਂ ਐਸ ਆਫ ਨਾ ਪ੍ਰੀਵੈਂਸ਼ਨ ਸਟ੍ਰੈਟਜੀ ਤੇ ਕੰਮ ਕਰ ਰਹੇ ਸੋ ਅਸੀਂ ਪ੍ਰੀਵੈਂਟ ਕਰ ਪਾਵਾਂਗੇ ਕੋਈ ਐਦਾ ਦੀ ਸਥਿਤੀ ਨਹੀਂ ਪੈਦਾ ਹੋਵੇ ਜਿਹਦੇ ਨਾਲ ਕਿਸੇ ਦੀ ਜਾਨ ਜਾਂ ਮਾਲ ਦਾ ਨੁਕਸਾਨ ਹੋਵੇ ਅਸੀਂ ਉਸ ਚੀਜ਼ ਤੇ ਕੰਮ ਕਰ ਰਹੇ ਹਾਂ ਪਾਣੀ ਦਾ ਬਦਲ ਜ਼ਰੂਰ ਵਧੇਗਾ ਪਰ ਉਹਦੇ ਨਾਲ ਆਪਾਂ ਨੂੰ ਜੇ ਆਪਾਂ ਇਹ ਚੀਜ਼ਾਂ ਕਰ ਲੈਂਦੇ ਤੇ ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈਗੀ ਜਿਵੇਂ ਦੱਸਿਆ ਜਾ ਰਿਹਾ ਸੀ ਕਿ 5 ਲੱਖ ਕਿੱਸਕ ਤੋਂ ਉੱਪਰ ਪਾਣੀ ਹੈ ਇਸ ਸਮੇਂ ਰਵਿंद्र ਰਾਜ ਜੀ ਸੇ ਵੇਰਿਆ ਹੁਣ ਪਿੱਛੇ ਕੀ ਹਾਲਾਤ ਨੇ ਕਿਉਂਕਿ ਲਗਾਤਾਰ ਫਵਾਹਾਂ ਵੀ ਚੱਲ ਰਹੀਆਂ ਜਾਣਕਾਰੀਆਂ ਵੀ ਆ ਰਹੀਆਂ ਕਿ ਪਾਣੀ ਰਾਤ ਬਹੁਤ ਜ਼ਿਆਦਾ ਵਜਣਾ ਅੱਜ ਦੀ ਰਾਤ ਬਹੁਤ ਖਤਰੇਪਰੀ ਹੈ ਕੀ ਹਾਲਾਤ ਨੇ ਜੀ ਅੱਛਾ ਜਿਹੜਾ ਪਾਣੀ ਆ ਜਾਣਾ ਹੈ ਨਾ ਉਹ ਜਿਹੜਾ ਕੱਲ ਛੱਡਿਆ ਗਿਆ ਸੀ ਜਾਂ ਸਵੇਰੇ ਛੱਡਿਆ ਗਿਆ ਸੀ ਉਹ ਪਹੁੰਚ ਰਿਹਾ ਹੈ ਸੋ ਬਟ ਹੁਣ ਪਿੱਛੇ ਜੇ ਆਪਾਂ ਦੇਖੀ ਤਾਂ ਉਜ ਦੇ ਵਿੱਚ ਆਲਰੇਡੀ ਇੱਕ ਡਿਕਲਾਈਨਿੰਗ ਟ੍ਰੈਂਡ ਸ਼ੁਰੂ ਹੋ ਗਿਆ ਹੈ ਸੋ ਇਹਦਾ ਇੰਪੈਕਟ ਬਟ ਕਿਉਂਕਿ ਸਾਨੂੰ ਕੁਝ ਘੰਟਿਆਂ ਬਾਅਦ ਮਹਿਸੂਸ ਅਸੀਂ ਅੱਜ ਦੀ ਰਾਤ ਥੋੜਾ ਪਾਣੀ ਵਧੇਗਾ देयर इज नो ਡਾਊਟ ਰਣਜੀਤ ਸਾਗਰ ਡੈਮ ਦੀ ਕੀ ਸਥਿਤੀ ਹੈ ਇਸ ਟਾਈਮ ਸੇਮ ਥਿੰਗ ਜੀ ਉਹ ਵੀ ਮਤਲਬ ਡੈਮ ਦੀ ਵੀ ਜਿਹੜੀ ਸਥਿਤੀ ਇਸ ਤਰ੍ਹਾਂ ਹੁੰਦੀ ਹੈ ਜੀ ਉਹ ਕ੍ਰਿਟੀਕਲ ਪੁਆਇੰਟ ਹੁੰਦਾ ਜਿਹੜਾ ਕਿ ਮੇਨਟੇਨ ਕਰਨਾ ਪੈਂਦਾ ਹੈ ਉਹਨਾਂ ਨੂੰ ਮਾਰਜਨ ਵੀ ਰੱਖਣਾ ਪੈਂਦਾ ਹੈ ਉਹ ਬਹੁਤ ਹੀ ਸਾਇੰਟੀਫਿਕਲੀ ਕੈਲਕੂਲੇਟ ਕਰਕੇ ਸਰਫੇਸ ਏਰੀਆ ਵਗੈਰਾ ਵੋਲਿਊਮ ਵਗੈਰਾ ਕੈਲਕੂਲੇਟ ਕਰਕੇ ਦੇਖਦੇ ਆ ਕਿ ਸਾਡੇ ਕੋਲ ਮਾਰਜਨ ਕਿੰਨਾ ਰਹਿ ਜਾਂਦਾ ਹੈ ਜੇ ਪਿੱਛੋਂ ਹੋਰ ਪਾਣੀ ਆ ਜਾਂਦਾ ਰਣਜੀਤ ਸਾਗਰ ਡੈਮ ਚੱਲ ਲਵੇ ਉਸ ਨੂੰ ਉਹ ਉਹ ਦੀ ਸਿੰਕ੍ਰੋਨਾਈਜੇਸ਼ਨ ਕਰਦੇ ਆ ਕਿ ਉਜ ਦੇ ਵਿੱਚ ਇਸ ਸਮੇਂ ਕਿੰਨਾ ਪਾਣੀ ਚੱਲ ਰਿਹਾ ਹੈ ਜੇ ਉਜ ਘਟਦੀ ਹੈ ਉਹ ਤਾਂ ਹੀ ਛੱਡਦੇ ਆ ਇਹ ਕਦੇ ਨਹੀਂ ਕਰਦੇ ਕਿ ਉਜ ਵੀ ਜ਼ਿਆਦਾ ਹੈ ਤੇ ਉੱਥੇ ਵੀ ਪਾਣੀ ਛੱਡ ਦਿੱਤਾ ਐਦਾਂ ਕਦੇ ਨਹੀਂ ਕਰਦੇ ਬਹੁਤ ਹੀ ਸਾਇੰਟੀਫਿਕਲੀ ਇੱਕ ਟੀਮ ਚੰਡੀਗੜ੍ਹ ਹੈੱਡਕੁਆਟਰ ਬੈਠੀ ਹੋਈ ਜਿਹੜੀ ਕਿ ਇਹ ਸਾਰਾ ਕੁਝ ਕੈਲਕੂਲੇਟ ਕਰਕੇ ਸਾਰੇ ਸਾਡੇ ਸਾਰਿਆਂ ਨੂੰ ਲੂਪ 'ਚ ਰੱਖਦੇ ਹੋਏ ਹਰ 2 ਘੰਟੇ ਦੇ ਵਿੱਚ ਸਾਨੂੰ ਅਪਡੇਟ ਕਰਦੀ ਹੈ